ਸਾਤ ਪੂ ਪਹਿਲਾਂ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਅੱਜ ਇਸ ਪਰਿਵਾਰ ਨੂੰ ਇਸ ਕਠਨ ਕੜੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਜਿਹੜਾ ਰੱਬ ਕਿਸੇ ਨੂੰ ਨਾ ਦੇਵੇ ਇਹ ਕੜੀ ਤੇ ਇਸ ਮੁੰਡੇ ਦਾ ਨਾਮ ਸੀ ਲੈਸਨੈਕਾ ਆਪਰੇਟਰ ਸੁਖਪ੍ਰੀਤ ਸਿੰਘ ਇਹਦੀ ਜੁੰਡ ਸੀ 581 ਲਾਈਟ ਰਾਈਟਿੰਗ ਚੜ੍ਹਦੀ ਕਲਾ ਜਿਹੜੀ ਕਿ ਅੱਜ ਕੱਲ ਬਲੌਂਗ ਕਰਦਾ ਸਮਾਰੀ ਤੇ ਸਰ ਕਿੰਨੀ ਕੁ ਉਮਰ ਸੀ ਇਹਦੀ ਇਹਦੀ ਉਮਰ ਸੀ ਆਪਣੇ ਮੇ 30 26 ਸਾਲ 22 ਤੋਂ 30 ਸਾਲ ਦੇ ਵਿੱਚ ਸੀ ਇਹਦੀ ਉਮਰ ਤੇ ਬਹੁਤ ਹੀ ਅੱਛਾ ਬੀਬਾ ਮੁੰਡਾ ਸੀ ਜਿੰਨਾ ਦਾ ਤੁਸੀਂ ਕਹਿ ਲੋ ਕਿ ਕਦੇ ਕੋਈ ਵੀ ਗਲਤ ਕੰਮ ਨਹੀਂ ਇੰਨਾ ਅੱਛਾ ਮੁੰਡਾ ਸੀ ਸਾਡੀ ਪਲਟਰਨ ਦੇ ਵਿੱਚ ਇਹੋ ਜਿਹਾ ਮੁੰਡਾ ਨਹੀਂ ਸੀ ਹੋ ਸਕਦਾ ਔਰ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਸੁੱਟੀ ਆ ਕੇ ਇੱਕ ਜਵਾਨ ਨਾਲ ਐਦਾਂ ਦੀ ਬੀਤੇ ਸਰ ਕਿੰਨੇ ਸਾਲ ਪਹਿਲਾਂ ਘਰ ਗਿਆ ਇਹ ਇਹ ਸਰ ਅਜ ਤੋਂ ਮੇਰੇ ਖਾਲੇ 7-8 ਸਾਲ ਨੌਕਰੀ ਹੈ ਦੀ ਮੁੰਡੇ ਦੀ ਹਾਂਜੀ ਕਿੰਨੇ ਸਾਲ ਸਰ ਹਾਂਜੀ ਸਰ ਕੀ ਕਰਨਾ ਹੈ ਕਰਨਾ ਸਾਰੇ ਅਜ ਤੋਂ ਪਹਿਲਾਂ ਤੂੰ 5-7 ਦਿਨ ਪਹਿਲਾਂ ਮੈਂ ਵੀ ਐਕਚੁਅਲੀ 2 ਸਾਲ ਪਹਿਲਾਂ ਫੌਜ ਚ ਰਿਟਾਇਰ ਹੋਇਆ ਮੇਰੇ ਅੰਡਰ ਹੀ ਮੁੰਡਾ ਸਾਡੀ ਜੋਂਡ ਦੇ ਵਿੱਚ ਆਇਆ ਔਰ ਇਹ ਅੱਜ ਤੂੰ ਜਿਹੜਾ ਮੈਨੂੰ ਪਤਾ ਲੱਗਿਆ ਇਹ ਫਲਟਰਨ ਦੇ ਵਿੱਚੋਂ ਕਿ 19 ਤਰੀਕ ਨੂੰ ਘਰ ਪਹੁੰਚਿਆ ਛੁੱਟੀ ਘਰ ਆ ਕੇ ਇਹਨੂੰ ਕੋਈ ਹਾਰਟ ਐਟੈਕ ਵਗੈਰਾ ਹੋਇਆ ਇਸ ਤੋਂ ਬਾਅਦ ਇਹ ਸਿਵਲ ਚ ਲੈ ਗਏ ਨਾ ਸਿਵਲ ਲੈਨ ਤੋਂ ਬਾਅਦ ਉਹਨਾਂ ਜੋ ਆਪਣਾ ਮੈਡੀਸਨ ਦੇਣਾ ਸੀ ਉਹ ਦਿੱਤਾ ਉਸ ਤੋਂ ਬਾਅਦ ਇਹਨੂੰ ਐਮਚ ਅਮਰਸਰ ਦੇ ਵਿੱਚ ਫਾਰਵਰਡ ਕੀਤਾ ਗਿਆ ਉੱਥੇ ਜਾ ਕੇ ਇਹਨੂੰ ਇਹਨੂੰ ਡੈਥ ਗੋਸਟ ਕਰਦੇ ਨੇ ਇਹ ਸਰ ਵਿਆਹ ਕੇ ਕਮਾਰਾ ਸੀ ਇਹ ਵਿਆਹ ਸੀ ਸਰ ਕੀ ਬੱਚੇ ਕਿੰਨੇ ਬੱਚਾ ਇਹਦਾ ਇੱਕ ਛੋਟਾ ਜਿਹਾ ਮੁੰਡਾ 6 ਸ ਹਾਂਜੀ ਹਾਂਜੀ ਤੇ ਸਰ ਅੱਜ ਸਰਕਾਰੀ ਸਨਮਾਨਨਾ ਨੇ ਕੀਤਾ ਗਿਆ ਅੰਤਿਮ ਸੰਸਕਾਰ ਜੀ ਦਾ ਹਾਂਜੀ ਅੱਜ ਅੱਜ ਦਾ ਅੰਤਿਮ ਸੰਸਕਾਰ ਹੈ ਅੱਜ ਤੋਂ ਦੋ ਦਿਨ ਪਹਿਲਾਂ ਦੇ ਡੈਥ ਹੋਈ ਸੀ ਪਰਸੋਂ ਔਰ ਅੱਜ ਇਹਦਾ ਅੰਤਿਮ ਸੰਸਕਾਰ ਕੀਤਾ ਗਿਆ ਇਹਦਾ ਨਾਮ ਸੁਖਪ੍ਰੀਤ ਸਿੰਘ ਸੀਗਾ ਤੇ ਇਸ ਵੇਰੇ ਉੱਠਿਆ ਵਾ ਉੱਠਣ ਦੇ ਬਾਅਦ ਤੇ ਨੇ ਚਾਹ ਪਾਣੀ ਪੀਤਾ ਵਾ ਉਦੋਂ ਬਾਅਦ ਦੇ ਵਿੱਚ ਇਹਨੇ ਇਹਦੇ ਦਰਦ ਹੋਈ ਆ ਦਰਦ ਹੋਈ ਜਾ ਇਕਦਮ ਤੇ ਇਹਨੂੰ ਜਿਹੜਾ ਉਹ ਲੈ ਗਿਆ ਸਿਗਲ ਹਸਪੀਟਲ ਫਟਾਫਟ ਬਹੁਤ ਜਲਦੀ ਇੱਥੇ ਡੇਰਾ ਬਣਾਉਣੇ ਕੱ ਦੇਰਾ ਬਾਬਾ ਨਾਨਕ ਵਾਲਿਆਂ ਨੇ ਇਹਨੂੰ ਯਾਤਰ ਕਰਤਾ ਵਾ ਅੰਮ੍ਰਿਤਸਰ ਲਾਜ ਮਿਲਟਰੀ ਦਾ ਬੰਦਾ ਮਿਲਟਰੀ ਅਫਸਰ ਲੱਗਿਆ ਮਿਲਟਰੀ ਅਫਸਰ ਲੱਗੇ ਆ ਉੱਥੇ ਜਾ ਕੇ ਉਹਨਾਂ ਨੇ ਐਫਸੀਜੀ ਵਗੈਰਾ ਸਭ ਕੁਝ ਕੀਤਾ ਵਾ ਉਸ ਤੋਂ ਬਾਅਦ ਉਹਨਾਂ ਡੈਥ ਤੇ ਕਲੀਅਰ ਕਰਤਾ ਇਹ ਸਰ ਜਿਹੜੇ ਢਿਲ ਮੱਠ ਜਿਹੜੀ ਇਹ ਕਿੰਨੇ ਤਰੀਕ ਨੂੰ ਹੋਈ ਇਹ ਤੇ ਡੈਥ ਕਿੰਨੇ ਦਿਨ ਢਿਲ ਮੱਠ ਇਹਦੇ ਨੂੰ ਕੋਈ ਹੋਈ ਨਹੀਂ ਸੀ ਬੜਾ ਨਰੋਵੰਗਾ ਸੀਗਾ ਛੁੱਟੀ ਆਇਆ ਵਾ ਮੇਰੇ ਖਿਆਲ 19 ਤਰੀਕ ਨੂੰ ਆਇਆ ਸੀ ਕਿਤੇ ਪੋਸਟਿੰਗ ਕਿਤੇ ਸੀ ਇਹਦੀ ਪੋਸਟ ਇਹ ਮਿਸਾ ਮਨੀਆ ਮਨੀਪੁਰ ਦੇ ਲੱਗੇ ਹਾਂਜੀ 581 ਫੀਲਡ ਰੈਜਿਮੈਂਟ ਦੇ ਵੇ ਇੱਕ ਵਰੇ ਹਾਂਜੀ ਵਿਆਹ ਇੱਕ ਵਾਰ ਵਿਆਹ ਸੀਗਾ ਕਿੰਨੇ ਬੱਚੇ ਇੱਕ ਬੱਚਾ ਇਹਦਾ 9-10 ਮਹੀਨੇ ਦਾ ਹੋਰ ਪਰਿਵਾਰ ਦੇ ਪਿੱਛੇ ਕੌਣ ਕੌਣ ਨੇ ਪਰਿਵਾਰ ਦੇ ਪਿੱਛੇ ਦੀ ਇੱਕ ਭੈਣ ਆ ਇੱਕ ਮਾਂ ਇੱਕ ਭਰਾ ਭਰਾ ਹੈ ਤੇ ਅੱਜ ਸਰਕਾਰ ਦੀ ਮਲ ਸਨਮਾਨਨਾ ਦੇ ਸੰਸਕਾਰ ਹੋਇਆ ਜੀ ਹਾਂਜੀ ਸਰਕਾਰ ਦੇ ਸਨਮਾਨ ਦੇ ਨਾਲ ਉਹਨਾਂ ਦੀ ਜੁੰਟ ਦੇ ਦੀ ਜੁੰਟ ਦੇ ਬੰਦੇ ਇੱਥੇ ਅੰਮ੍ਰਿਤਸਰ ਸੀਗੇ ਉਹ ਉੱਥੇ ਐਮਐਚ ਆਗੇ ਸੀ ਉਦੋਂ ਜੇਸੂ ਸਾਹਿਬਾ ਉਹਨਾਂ ਨੇ ਸਾਰੀ ਕਾਰਵਾਈ ਆਪਣੇ ਹੱਥੀਂ ਜਿਹੜੀ ਹੈ ਵੇਖੀ ਆਣ ਕੇ ਕਰਵਾਈ ਆ ਕਰਵਾਈਆ ਤੋਂ ਘਰ ਤੱਕ ਵੀ ਉਹਨਾਂ ਨੇ ਡੈੱਡ ਬਾਡੀ ਤੱਕ ਪੋਸਟਮਾਸਟਰ ਵੀ ਉਹਨਾਂ ਨੇ ਆਪ ਹੀ ਕਰਵਾਇਆ ਵਾ ਤੇ ਘਰ ਵੀ ਛੱਡ ਗਏ ਨਾਲ ਸਸਕਾਰ ਵੀ ਉਹਨਾਂ ਨੇ ਸਰਕਾਰੀ ਸਲਮਾਨਾਂ ਦੇ ਨਾਲ ਜਿਹੜਾ ਉਹ ਕਰਵਾਇਆ ਵਾ ਇਸ ਬੱਚੇ ਦਾ ਤੇ ਇਹ ਵੀ ਉੱਤੋਂ ਆਇਆ 4-5 ਮਹੀਨੇ 6 ਮਹੀਨੇ ਦੇ ਬਾਅਦ ਛੁੱਟੇ ਥੱਲੇ ਆਣ ਕੇ ਪਤਾ ਨਹੀਂ ਇਹਨੂੰ ਠੰਡ ਨਹੀਂ ਬਰਦਾਸ਼ਤ ਜਾਂ ਉੱਥੇ ਠੰਡ ਜ਼ਿਆਦਾ ਸੀ ਥੱਲੇ ਆਣ ਕੇ ਕੀ ਕਾਰਨ ਬਣਿਆ ਇਹਦੇ ਬਰ ਅਸੀਂ ਕੁਝ ਨਹੀਂ ਕਰ ਸਕਦੇ ਹੁਣ ਉੱਥੇ ਗਲੇਸ਼ੀਅਰ ਕਟਿਆ ਨਾ ਗਲੇਸ਼ੀਅਰ ਹੀ ਕਟਿਆ ਉੱਥੇ